ਸਤਿ ਸ੍ਰੀ ਅਕਾਲ, ਨਮਸਕਾਰ ਦੋਸਤੋ। ਤੁਸੀਂ ਇਹ ਕਟੋਰੇ ਦੇਖ ਰਹੇ ਹੋ, ਪਾਣੀ ਵਾਲੇ ਮਿੱਟੀ ਦੇ ਕਟੋਰੇ, ਤੇ ਸਾਡੀ ਟੀਮ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਬੇਜ਼ੁਬਾਨ ਪੰਛੀਆਂ ਦੇ ਲਈ। ਮਿਹਨਤ ਦੇ ਨਾਲ ਤਿਆਰ ਕੀਤੇ ਜਾ ਰਹੇ ਆ। ਮੈਂ ਤੇ ਮੇਰਾ ਦੋਸਤ ਜਗਤਾਰ ਢਿੱਲੋਂ, ਏਅਰ ਫੋਰਸ ਚੋਂ ਰਿਟਾਇਰ ਤੇ ਇਸ ਟਾਈਮ ਕੈਨੇਡਾ ਪੀ ਆਰ, ਦੋਨਾਂ ਵੱਲੋਂ ਇਹ ਤਿਆਰ ਕੀਤੇ ਜਾ ਰਹੇ ਆ।
ਹਾਂਜੀ ਸੇਠ ਜੀ।
ਆ ਮਣੀ, ਆ ਮਣੀ, ਮਣੀ ਬੇਟਾ, ਬੇਟਾ।
ਇਹਨੂੰ ਕਿੱਥੇ ਲੱਗੀ? ਪਾਣੀ ਪਾ ਦਿਆ ਕਰੋਗੇ ਪੱਕਾ?
ਪਾਣੀ ਵੀਰੇ।
ਲਿਆ ਵੀ ਘੋੜੀ, ਲਿਆ ਵੀ।
ਅੱਧੂ ਅੱਧੂ ਸੇਵਾ ਹੋ ਹੋ ਗਈ, ਵਧੀਆ ਨਾ ਸੀ ਯਾਰ। ਮੈਂ ਤਾਂ ਸੋਚਦਾ ਸੀ, ਮੈਂ ਕੋਈ ਮੈਂ ਵੱਡਾ
ਆਹ ਦੇਖ ਲਾ ਮੁੱਢ ਕਿੰਨਾ ਕੁ ਹੈ।
ਗਰਮੀ ਦਾ ਕਹਿਰ ਵੱਧ ਰਿਹਾ ਹੈ, ਜਿਹਦੇ ਕਰਕੇ ਪੰਛੀਆਂ ਨੂੰ ਵੀ ਪਾਣੀ ਦੀ ਪਿਆਸ ਲੱਗਦੀ ਹੈ। ਇਨਸਾਨ ਤਾਂ ਕਿਤੋਂ ਨਾ ਕਿਤੋਂ ਕੋਈ ਨਾ ਕੋਈ ਜੁਗਤ ਲਗਾ ਕੇ ਪਾਣੀ ਪੀ ਲੈਂਦਾ, ਪਰੰਤੂ ਪੰਛੀ ਬੇਜ਼ੁਬਾਨ ਨੇ, ਕਿਸ ਤੋਂ ਪਾਣੀ ਮੰਗਣ? ਤਾਂ ਇਸ ਦੇ ਲਈ ਇਨਸਾਨਾਂ ਨੂੰ ਹੀ ਉਪਰਾਲਾ ਕਰਨਾ ਪਵੇਗਾ। ਸੋ ਸਾਡੀ ਟੀਮ ਵੱਲੋਂ ਇਹਨਾਂ ਬੇਜ਼ੁਬਾਨਾਂ ਨੂੰ ਪੀਣ ਦੇ ਪਾਣੀ ਦਾ ਪ੍ਰਬੰਧ ਕੀਤਾ ਜਾ ਰਿਹਾ। ਇਹ ਦਰੱਖਤਾਂ ਦੇ ਉੱਤੇ ਕਟੋਰੇ ਪਾਣੀ ਦੇ ਭਰ ਕੇ ਰੱਖੇ ਜਾ ਰਹੇ ਨੇ, ਟੰਗੇ ਜਾ ਰਹੇ ਨੇ, ਤਾਂ ਜੋ ਪੰਛੀ ਇਹਨਾਂ ਦੇ ਉੱਤੋਂ, ਇਹਨਾਂ ਦੇ ਵਿੱਚੋਂ ਪਾਣੀ ਪੀ ਸਕਣ। ਬਹੁਤ ਸਾਰੀਆਂ ਚਿੜੀਆਂ ਤਾਂ ਇਹਦੇ ਵਿੱਚ ਨਹਾਉਂਦੀਆਂ ਦੇਖੀਆਂ ਜਾਂਦੀਆਂ, ਕਿਉਂਕਿ ਗਰਮੀ ਤੋਂ ਰਾਹਤ ਪਾਉਣ ਲਈ ਉਹਨਾਂ ਨੂੰ ਕਿਤੋਂ ਪਾਣੀ ਨਹੀਂ ਮਿਲਦਾ। ਪਹਿਲਾਂ ਤਾਂ ਛੱਪੜ ਹੁੰਦੇ ਸੀ, ਨਾਲੀਆਂ ਹੁੰਦੇ ਸੀ, ਪੰਛੀ ਉਹਨਾਂ 'ਚ ਨਹਾ ਵੀ ਲੈਂਦੇ ਸੀ, ਪਾਣੀ ਪੀ ਵੀ ਲੈਂਦੇ ਸੀ। ਪਰੰਤੂ ਹੁਣ ਇਨਸਾਨ ਮਾਡਰਨ ਹੋ ਗਿਆ ਤਾਂ ਛੱਪੜ ਨਾਲੀਆਂ ਰਹੇ ਨਹੀਂ ਅਤੇ ਪਾਣੀ ਪੀਣ ਵਾਲਾ ਕਿਤੋਂ ਪੰਛੀਆਂ ਨੂੰ ਮਿਲਦਾ ਨਹੀਂ। ਸੋ ਇਨਸਾਨ ਦੀ ਇਹ ਜ਼ਿੰਮੇਵਾਰੀ ਬਣਦੀ ਹੈ, ਇਨਸਾਨ ਦਾ ਫਰਜ਼ ਬਣਦਾ ਕਿ ਉਹ ਪੀਣ ਵਾਲੇ ਪਾਣੀ ਦੇ ਕਟੋਰੇ ਆਪਦੀ ਕੰਧ 'ਤੇ, ਛੱਤ 'ਤੇ, ਜਿੱਥੇ ਵੀ ਛਾਂ ਪੈਂਦੀ ਹੈ, ਉੱਥੇ ਜ਼ਰੂਰ ਰੱਖਣ, ਕਿਉਂਕਿ ਬੇਜ਼ੁਬਾਨਾਂ ਦੀ ਸੇਵਾ ਵੀ ਸਭ ਤੋਂ ਵੱਡੀ ਸੇਵਾ ਹੈ। ਪਰਮਾਤਮਾ ਨੇ ਇਹਨਾਂ ਨੂੰ ਵੀ ਜਿਉਣ ਦਾ ਅਧਿਕਾਰ ਦਿੱਤਾ ਹੈ ਅਤੇ ਮਨੁੱਖ ਨੂੰ ਇੰਨੀ ਕੁ ਅਕਲ ਦਿੱਤੀ ਹੈ, ਦਿਮਾਗ ਦਿੱਤਾ ਕਿ ਉਹ ਇਹਨਾਂ ਪੰਛੀਆਂ ਦੇ ਲਈ ਕੋਈ ਉਪਰਾਲਾ ਕਰੇ, ਬੇਜ਼ੁਬਾਨਾਂ ਦੀ ਹਮੇਸ਼ਾ ਰੱਖਿਆ ਕਰੇ। ਤਾਂ ਸੋ ਇਹ ਛੋਟਾ ਜਿਹਾ ਉਪਰਾਲਾ ਤੁਹਾਨੂੰ ਕਿਵੇਂ ਲੱਗਿਆ, ਜ਼ਰੂਰ ਦੱਸਣਾ।